ਅੱਜ ਕੇਂਦਰ ਸਰਕਾਰ ਵੱਲੋਂ ਬਜਟ ਪੇਸ਼ ਕੀਤਾ ਗਿਆ। ਇਸ ਬਜਟ ਨੂੰ ਲੈ ਕੇ ਵਿਰੋਧੀਆਂ ਵੱਲੋਂ ਲਗਾਤਾਰ ਸਰਕਾਰ ਤੇ ਤੰਜ ਕੱਸੇ ਜਾ ਰਹੇ ਨੇ, ਕਹਿ ਰਹੇ ਨੇ ਕਿ ਪੰਜਾਬ ਹਿਤੈਸ਼ੀ ਬਜਟ ਨਹੀਂ। ਕਿਸਾਨਾਂ ਵੱਲੋਂ ਵੀ ਆਪਣੀਆਂ ਮੰਗਾਂ ਨੂੰ ਲੈ ਕੇ ਇਸ ਬਜਟ ਨੂੰ ਨਕਾਰ ਦਿੱਤਾ ਗਿਆ। ਗੱਲ ਕਰਾਂਗੇ, ਸਾਡਾ BJP ਦੇ ਸੀਨੀਅਰ ਲੀਡਰ Harjit Grewal ਨੇ। Grewal ਸਾਹਿਬ, ਬਜਟ ਨੂੰ ਲੈ ਕੇ ਪੰਜਾਬ ਸਰਕਾਰ ਇਹ ਕਹਿ ਰਹੀ ਹੈ ਕਿ ਪੰਜਾਬ ਦੇ ਲਈ ਕੁਝ ਵੀ ਨਹੀਂ ਦਿੱਤਾ, ਸਾਡੇ ਨਾਲ ਭੇਦਭਾਵ ਕੀਤਾ।
ਪਹਿਲਾਂ ਤਾਂ ਇਹ ਪੁੱਛੋ ਇਹਨਾਂ ਨੂੰ, ਤਿੰਨ ਐਮਪੀ ਇਹਨਾਂ ਦੇ ਆ ਆਮ ਆਦਮੀ ਦੇ, ਬਾਕੀ ਕਾਂਗਰਸ ਦੇ ਆ, ਤੇ ਇੱਕ ਉਹ ਅਕਾਲੀ ਦਲ ਦੀ ਵੀ ਹੈਗੀ ਆ ਹਰ ਬੀਬਾ ਹਰਸਿਮਰਤ। ਇਹਨਾਂ ਚੋਂ ਕੋਈ ਜਾ ਕੇ ਫਾਈਨਾਂਸ ਮਿਨਿਸਟਰ ਨੂੰ ਮਿਲਿਆ ਕਿ ਪੰਜਾਬ ਲਈ ਆਹ ਰੱਖੋ ਤੇ ਮੇਰੇ ਲਈ ਆਹ ਰੱਖੋ? ਸਿਰਫ ਰਵਨੀਤ ਸਿੰਘ ਬਿੱਟੂ ਮਿਲਿਆ, ਉਹ ਤਾਂ ਐਮਪੀ ਵੀ ਨਹੀਂ ਹੈ, ਹਰਾਤਾ ਲੋਕਾਂ ਨੇ, ਠੀਕ ਹੈ। ਤੇ ਉਹਨੇ ਤਾਂ ਕਿਹਾ ਕਿ ਆਹ ਕਰੋ ਪੰਜਾਬ ਲਈ, ਆਹ ਕਰੋ। ਇਹਨਾਂ ਦਾ ਹੱਕ ਕੰਮ ਨਹੀਂ ਸੀ ਇਹ? ਇਹਨਾਂ ਨੇ ਆਪਦੀ ਡਿਊਟੀ ਪੂਰੀ ਕੀਤੀ ਹੈ ਜਿਹੜਾ ਸਰਕਾਰ ਨੂੰ ਕਹਿੰਦੇ ਆ। ਪਰ ਜਿਹੜਾ ਇੱਕ ਲੱਖ ਪੱਚੀ ਹਜ਼ਾਰ ਕਰੋੜ ਰੁਪਇਆ ਰੱਖਿਆ ਗਿਆ ਖੇਤੀ ਲਈ, ਕੀ ਉਹ ਪੰਜਾਬ ਦਾ ਹਿੱਸਾ ਨਹੀਂ ਹੈ ਉਹਦੇ 'ਚ? ਕੀ ਜਿਹੜਾ ਨੌਜਵਾਨਾਂ ਨੂੰ ਟੈਕਨੀਕਲ ਟ੍ਰੇਨਿੰਗ ਦੇਣੀ ਹੈ ਜਾਂ ਬਾਕੀ ਸਾਰੇ ਪੈਸੇ ਆਏ ਨੇ, ਉਹ ਪੰਜਾਬ ਲਈ ਨਹੀਂ ਆਏ? ਸਭ ਲਈ ਆਏ ਆ। ਤੇ ਇਹ ਤਾਂ ਇੱਕ ਸਰ ਨਿੰਦਾ ਪ੍ਰਸਤਾਵ ਪਾਰਿਤ ਕਰਨੇ ਇਹਨਾਂ ਨੇ, ਕਰਨਾ ਕੁਛ ਨਹੀਂ, ਇਹੀ ਕੰਮ ਹੈ ਇਹਨਾਂ ਦਾ। ਇਸ ਕਰਕੇ ਇਹਨਾਂ ਤੋਂ ਤਾਂ ਰੱਬ ਪੰਜਾਬ ਨੂੰ ਬਚਾਵੇ।
ਸਰਕਾਰ ਜੇ ਗੱਲ ਕੀਤੀ ਜਾਵੇ ਤਾਂ ਕਹਿੰਦੇ ਪੰਜਾਬ ਲਈ ਅਸੀਂ ਬਹੁਤ ਕੰਮ ਕਰ ਰਹੇ, ਪਰ ਕੇਂਦਰ ਸਰਕਾਰ ਸਾਡੇ ਨਾਲ ਕਿਤੇ ਨਾ ਕਿਤੇ ਭੇਦਭਾਵ ਕਰਦਾ, ਸਾਡਾ ਹਿੱਸਾ ਹਰ ਵਾਰੀ ਕੱਟ ਦਿੰਦਾ।
ਅਰੇ ਜੀ, ਕੱਲ੍ਹ ਅਸੀਂ ਫਾਈਨਾਂਸ ਕਮਿਸ਼ਨ ਨੂੰ ਮਿਲੇ ਹਾਂ। ਪਹਿਲਾਂ ਤਾਂ ਇਹ ਪੁੱਛੋ ਵੀ ਸੀ ਐਮ ਦੀ ਇਹ ਡਿਊਟੀ ਨਹੀਂ ਸੀਗੀ ਕਿ ਸਾਰੀਆਂ ਪਾਰਟੀਆਂ ਨੂੰ ਬੁਲਾਉਂਦਾ, ਉਹਨਾਂ ਨਾਲ ਗੱਲ ਕਰਦਾ ਕਿ ਆਪਾਂ ਪੰਜਾਬ ਦਾ ਆਹ ਹੱਕ ਹਿੱਤ 'ਚ ਆ, ਇਹ ਆਪਾਂ ਗੱਲ ਰੱਖਣੀ ਹੈ। ਇਹ ਜ਼ਰੂਰੀ ਨਹੀਂ ਹੁੰਦਾ ਜਿਹੜੇ ਸੱਤਾ 'ਚ ਬੈਠੇ ਨੇ ਉਹ ਜ਼ਿਆਦਾ ਸਮਝਦਾਰ ਆ, ਸਾਹਮਣੇ ਬੈਠੇ ਉਸ ਤੋਂ ਜ਼ਿਆਦਾ ਅਪੋਜੀਸ਼ਨ ਵਾਲੇ ਸਮਝਦਾਰ ਹੁੰਦੇ ਆ। ਇਹ ਮੁੱਖ ਮੰਤਰੀ ਨੂੰ ਪਹਿਲਾਂ ਤਾਂ ਇਹ ਕਹੋ। ਦੂਜਾ, ਉਹਨੇ ਗੱਲ ਕੀਤੀ ਹੈ ਮੁੱਖ ਮੰਤਰੀ ਨੇ ਔਰ ਉਹਦੇ ਆਮ ਆਦਮੀ ਵਾਲਿਆਂ ਨੇ ਆਪਦੀ ਆਪਦੀ ਪਾਰਟੀ ਦੀ ਔਰ ਆਪਦੀ ਸਰਕਾਰ ਦੀ ਜਾਂ ਕੇਜਰੀਵਾਲ ਦੀ। ਅਸੀਂ ਗੱਲ ਕੀਤੀ ਹੈ ਪੰਜਾਬ ਦੀ ਔਰ ਪੰਜਾਬ ਦੇ ਲੋਕਾਂ ਦੀ। ਆਹ ਫਰਕ ਆ ਸਾਡੇ ਤੇ ਉਹਦੀ ਸੋਚ।
ਤੁਸੀਂ ਫਾਈਨਾਂਸ ਕਮਿਸ਼ਨ ਨਾਲ ਮੀਟਿੰਗ ਦੇ ਵਿੱਚ ਤੁਸੀਂ ਖੁਦ ਵੀ ਸ਼ਾਮਲ ਸੀਗੇ, ਉੱਥੇ ਦੀ ਅਸਲ ਤਸਵੀਰ ਕੀ ਹੈ, ਪੰਜਾਬ ਦੇ ਕੀ ਹਾਲਾਤ ਸੀ ਜੋ ਫਾਈਨਾਂਸ ਕਮਿਸ਼ਨ ਕੋਲ ਪਹੁੰਚੇ?
ਨਹੀਂ ਨਹੀਂ, ਫਾਈਨਾਂਸ ਕਮਿਸ਼ਨ ਨੇ ਤਾਂ ਬੁਲਾਏ ਸੀ, ਸਾਡੇ ਕੋਲੋਂ ਸੁਝਾਅ ਮੰਗੇ ਸੀ। ਅਸੀਂ ਉਹਨਾਂ ਨੂੰ ਕਿਹਾ ਕਿ ਬਈ ਪਹਿਲੀ ਗੱਲ ਤਾਂ ਇਹ ਆ, ਫਲੱਡਸ ਆਉਂਦੇ ਆ, ਘੱਗਰ ਦੀ ਮਾਰ ਪੈਂਦੀ ਆ, ਰਾਜਸਥਾਨ ਤੱਕ ਪੈ ਜਾਂਦੀ ਆ, ਠੀਕ ਹੈ, ਅਤੇ ਹਰ ਸਾਲ ਪੈਂਦੀ ਹੈ। ਸਰਕਾਰ ਡੇਢ ਸੌ ਦੋ ਸੌ ਕਰੋੜ ਰੁਪਇਆ ਕੰਪਨਸੇਸ਼ਨ ਦਿੰਦੀ ਹੈ, ਨੁਕਸਾਨ ਬਹੁਤ ਹੁੰਦਾ। ਪਰ ਜੇ ਹਰਿਆਣਾ ਦੀ ਤਰ੍ਹਾਂ ਜਿਸਦਾ ਉਹਨਾਂ ਨੇ ਕੌਸ਼ੱਲਿਆ ਲੇਕ ਬਣਾਈ ਆ, ਅਸੀਂ ਅੱਠ ਦਸ ਲੇਕ ਜਿਹੜੀਆਂ ਨੇ ਇਸ ਤਰ੍ਹਾਂ ਦੀਆਂ ਬੜੀਆਂ ਉਹ ਕਰ ਦਈਏ, ਇੱਕ ਤਾਂ ਵਾਟਰ ਰੀਚਾਰਜ ਹੁੰਦਾ ਰਹੇਗਾ। ਸਾਡਾ ਗਰਾਊਂਡ ਵਾਟਰ ਜਿਹੜਾ ਹੈਗਾ ਇਹ ਬਹੁਤ ਕ੍ਰਾਈਸਿਸ ਹੈ ਇਸ ਵੇਲੇ, ਇੱਕ ਸੌ ਬਾਨਵੇਂ ਡਾਰਕ ਜ਼ੋਨ ਬਣ ਗਏ, ਔਰ ਫਿਰ ਉਹ ਖੇਤੀ ਲਈ ਵੀ ਇਸਤੇਮਾਲ ਹੋ ਜਾਏਗਾ ਬਾਅਦ 'ਚ, ਠੀਕ ਹੈ। ਅਤੇ ਇਹ ਜਿਹੜਾ ਕਰ ਰਹੇ ਆ, ਹਰ ਵਾਰ ਇਹ ਪੈਸਾ ਦੇਣਾ, ਉਨੇ ਪੈਸੇ 'ਚ ਇੱਕ ਵਾਰ 'ਚ ਹੀ ਅੱਠ ਦਸ ਲੇਕ ਬਣ ਜਾਣਗੀਆਂ, ਟੂਰਿਜ਼ਮ ਵੀ ਅਸੀਂ ਪ੍ਰਮੋਟ ਕਰ ਲਾਂਗੇ। ਇਸ ਤਰ੍ਹਾਂ ਦਾ ਕਿਉਂ ਨਹੀਂ ਕਰਦੇ ਪੰਜਾਬ ਲਈ? ਇਹ ਉਹਨਾਂ ਨੇ ਸਾਡੀ ਗੱਲ ਨਾਲ ਐਗਰੀ ਕੀਤਾ।
ਕਿਸਾਨਾਂ ਦੀ ਗੱਲ ਕੀਤੀ ਜਾਵੇ ਤਾਂ ਕਿਸਾਨ ਕਿਤੇ ਨਾ ਕਿਤੇ ਇਸ ਬਜਟ ਤੋਂ ਵੀ ਨਾਰਾਜ਼ ਦਿਖਦੇ ਆ ਰਹੇ ਨੇ, ਕਹਿੰਦੇ ਐਮਐਸਪੀ ਨੂੰ ਕਾਨੂੰਨੀ ਰੂਪ ਵਿੱਚ ਨਹੀਂ ਸ਼ਾਮਲ ਕੀਤਾ ਗਿਆ।
ਦੇਖੋ, ਆਹ ਚੌਦਾਂ ਫਸਲਾਂ ਦੀ ਐਮ ਐਸ ਪੀ ਅਸੀਂ ਦਿੱਤੀ ਆ। ਇਹਨਾਂ ਨੇ ਆਮ ਆਦਮੀ ਪਾਰਟੀ ਨੇ ਇੱਕ ਮੂੰਗੀ ਦੀ ਅਨਾਉਂਸ ਕੀਤੀ ਸੀ, ਉਹ ਵੀ ਮਨਾ ਕਰ ਗਏ ਕਿ ਅਸੀਂ ਨਹੀਂ ਖਰੀਦ ਸਕਦੇ। ਜੇ ਇਸ ਤਰ੍ਹਾਂ ਕਰਨਗੇ ਤਾਂ ਇਹ ਦੱਸੋ ਕਿ ਕਿਸ ਤਰ੍ਹਾਂ ਨਾਲ ਕਿਸਾਨ ਦਾ ਹਿੱਤ ਕਰਦੇ ਆ। ਔਰ ਜਿਹੜੇ ਕਿਸ ਅਖੌਤੀ ਕਿਸਾਨ ਆਗੂ, ਮੈਂ ਇਹਨਾਂ ਨੂੰ ਕਹਿਣਾ, ਇਹ ਕਿਸਾਨ ਜਥੇਬੰਦੀਆਂ ਦੇ ਲੀਡਰ ਆ, ਕਿਸਾਨਾਂ ਦੇ ਲੀਡਰ ਨਹੀਂ ਹੈ। ਕਿਸਾਨ ਤਾਂ ਸਾਡੇ ਨਾਲ ਆ, ਮੋਦੀ ਜੀ ਨੂੰ ਵੋਟ ਕਰਦਾ। ਇਹ ਤਾਂ ਆਪਦੇ ਹਿੱਤਾਂ ਤੋਂ ਪ੍ਰੇਰਿਤ ਨੇ, ਸਿਆਸਤ ਤੋਂ ਪ੍ਰੇਰਿਤ ਨੇ। ਹੁਣ ਉਹਨਾਂ ਨੇ ਇੱਕ ਵਾਰ ਵੀ ਮਾਨ ਸਰਕਾਰ ਦੀ ਨਿੰਦਾ ਨਹੀਂ ਕੀਤੀ। ਨਿੰਦਾ ਕਿਹਦੀ ਕਰ ਰਹੇ? ਮੋਦੀ ਜੀ ਦੀ। ਮੋਦੀ ਜੀ ਅਗਰ ਚੌਦਾਂ ਫਸਲਾਂ 'ਤੇ ਐਮ ਐਸ ਪੀ ਅਨਾਉਂਸ ਕਰਦੇ ਆ, ਉਹਦੀ ਵੀ ਪ੍ਰਸ਼ੰਸਾ ਨਹੀਂ। ਕਿਸਾਨ ਸਨਮਾਨ ਨਿਧੀ ਵਾਧਾ ਕਰ ਵਾਧਾ ਕਰਦੇ ਆ, ਉਹਦੀ ਵੀ ਪ੍ਰਸ਼ੰਸਾ ਨਹੀਂ। ਇੱਕ ਲੱਖ ਪੱਚੀ ਹਜ਼ਾਰ ਕਰੋੜ ਰੁਪਇਆ ਖੇਤੀ ਦੇ ਲਈ ਰੱਖਦੇ ਆ, ਉਹਦੇ 'ਚ ਵੀ ਉਹਦੀ ਵੀ ਪ੍ਰਸ਼ੰਸਾ ਨਹੀਂ। ਮੈਂ ਸਮਝਦਾ ਇਹ ਕਿਸ ਚੀਜ਼ 'ਤੇ ਖੁਸ਼ ਹੋਣਗੇ? ਇਹ
ਪਰ ਕਿਸਾਨਾਂ ਦੀ ਗੱਲ ਕੀਤੀ ਜਾਏ ਤਾਂ ਕਿਸਾਨ ਕਹਿੰਦੇ ਅਸੀਂ ਧਰਨੇ ਤੇ ਬੈਠੇ ਹਾਂ, ਸਾਨੂੰ ਦਿੱਲੀ ਜਾਣ ਦਿੱਤਾ ਜਾਵੇ, ਤਾਂ ਕਰਕੇ ਅਸੀਂ ਹਰਿਆਣਾ ਬਾਰਡਰ ਤੇ ਬੈਠੇ ਹਾਂ।
ਇਹ ਕਿਸਾਨ ਨੇ ਜਿਹੜੇ ਬੈਠੇ ਆ, ਕਿਸਾਨ ਤਾਂ ਖੇਤਾਂ 'ਚ ਕੰਮ ਕਰਦਾ, ਕਿਸਾਨ ਉੱਥੇ ਕਿਉਂ ਬੈਠੂਗਾ ਜਾ ਕੇ?
ਹਰਿਆਣਾ
ਇਹ ਤਾਂ ਆਪਦੇ ਫੜ ਫੜਾ ਕੇ ਲਿਜਾ ਕੇ ਬੈਠ ਲੈ ਬੈਠ ਜਾਂਦੇ ਆ। ਇਹ ਕੋਈ ਇੱਕ ਪੂਰੇ ਕਿਸਾਨਾਂ ਨੂੰ ਰਿਪਰੈਜ਼ੈਂਟ ਨਹੀਂ ਕਰਦੇ। ਕਿਸਾਨ ਸਾਡੇ ਨਾਲ ਆ, BJP ਦੇ ਨਾਲ ਆ।
ਕਹਿੰਦੇ ਵੀ ਸਾਡੀ ਗੱਲ ਕਿਉਂ ਨਹੀਂ ਸੁਣੀ ਜਾਂਦੀ, ਅਸੀਂ ਗੱਲਬਾਤ ਕਰਨ ਲਈ ਤਿਆਰ ਆ, ਚਾਹੇ ਸੈਂਟਰ ਦੇ ਮਿਨਿਸਟਰ ਪੰਜਾਬ ਆ ਕੇ ਗੱਲ ਕਰ।
ਅਰੇ ਤਿੰਨ ਤਿੰਨ ਵਾਰ ਮਿਨਿਸਟਰ ਆਏ ਨੇ, ਫਿਰ ਦੁਬਾਰਾ ਕੋਈ ਗੱਲ ਹੋਵੇ ਦੱਸਣ ਤਾਂ ਸਹੀ ਜਿਹੜੀ ਕਰਨੀ ਆ। ਕਿਸੇ ਗੱਲ ਤੇ ਮੰਨਦੇ ਹੀ ਨਹੀਂ।
ਹੁਣ ਮਸਲਾ ਕੋਰਟ 'ਚ ਵੀ ਪਹੁੰਚ ਗਿਆ। ਕੋਰਟ ਨੇ ਹਰਿਆਣਾ ਸਰਕਾਰ ਨੂੰ ਕਿਹਾ ਵਾ, ਹਾਈ ਕੋਰਟ ਨੇ, ਕਿ ਰਸਤਾ ਖੋਲ੍ਹ ਦਿੱਤਾ ਜਾਵੇ, ਚਾਹੇ ਸਰਕਾਰ ਸੁਪਰੀਮ ਕੋਰਟ ਚਲੇ ਗਈ ਆ।
ਉਹ ਕੋਰਟ ਤੇ ਹਰਿਆਣਾ ਸਰਕਾਰ ਚ ਨਾ ਜੇ ਜਦੋਂ ਕੋਰਟ ਸਖਤੀ ਨਾਲ ਕਹੂਗੀ ਜਾਂ ਕੋਈ ਆਪਣਾ ਇੰਪਲੀਮੈਂਟ ਕਰਾਉਣਾ ਚਾਹੂਗੀ, ਉਸ ਵੇਲੇ ਕਰਾਂਗੇ।
ਕਿਸਾਨ ਮੋਦੀ ਸਰਕਾਰ ਨਾਲ ਹੈ, ਹਰਜੀਤ ਸਿੰਘ Grewal ਦਾ ਕਹਿਣਾ। ਜੋ ਕਿਸਾਨ ਧਰਨੇ ਤੇ ਬੈਠੇ ਉਹਨਾਂ ਤੇ ਵੀ ਕਿਤੇ ਨਾ ਕਿਤੇ ਤੰਜ ਕੱਸਦੇ ਹੋਏ ਨਜ਼ਰ ਆਏ।
ਤੁਸੀਂ ਫਿਰ ਇਹ ਟਾਈਮ ਲੈ ਲਓ ਜੀ,
ਚੰਡੀਗੜ੍ਹ ਤੋਂ ਕੈਮਰਾ ਪਰਸਨ ਸੰਦੀਪ ਦੇ ਨਾਲ ਰਵੀ ਜੱਖੂ।
ਆਪਾਂ ਚੱਲਦੇ ਹਾਂ ਜਦੋਂ ਵੀ।